ਸਰਪੰਚੀ ਜਿੱਤਣੀ ਪੈ ਗਈ ਜੀ ਮਹਿੰਗੀ। ਮਾਮਲਾ Kapurthala ਦੇ ਕੋਲ ਪੈਂਦੇ ਪਿੰਡ ਲੱਖਣ ਕਲਾਂ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇ ਰਹਿਣ ਵਾਲੇ ਪਵਿੱਤਰ ਸਿੰਘ ਨੂੰ ਆਪਸੀ ਰੰਜਿਸ਼ ਕਰਕੇ ਅੱਜ ਗੋਲੀਆਂ ਮਾਰੀਆਂ ਗਈਆਂ। ਪਰ ਕਹਿੰਦੇ ਆ ਨਾ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਪਵਿੱਤਰ ਸਿੰਘ ਆਪਣੀ ਜਾਨ ਬਚਾ ਮੌਕੇ ਤੋਂ ਨਿਕਲ ਗਿਆ। ਪਵਿੱਤਰ ਸਿੰਘ ਵੱਲੋਂ ਦੱਸਿਆ ਗਿਆ ਕਿ ਉਹਦੇ ਮਾਤਾ ਪਿੰਡ ਦੇ ਮੌਜੂਦਾ ਸਰਪੰਚ ਹਨ ਤੇ ਜਿਹੜੇ ਬੰਦਿਆਂ ਨੇ ਉਸਦੇ ਮਾਤਾ ਦੇ ਖਿਲਾਫ ਇਲੈਕਸ਼ਨ ਲੜੇ ਸਨ, ਉਹਨਾਂ ਵੱਲੋਂ ਅੱਜ ਉਸ ਨੂੰ ਬੁਲਾਇਆ ਗਿਆ ਅਤੇ ਉਸ ਤੇ ਹਮਲਾ ਕੀਤਾ ਗਿਆ।
ਮੇਰਾ ਨਾਂ ਜੀ ਪਵਿੱਤਰ ਸਿੰਘ ਹੈ ਜੀ।
ਠੀਕ ਹੈ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਲੱਖਣ ਕਲਾਂ ਤੋਂ ਜੀ। ਮੇਰੇ ਮਦਰ ਤਰਜਿੰਦਰ ਕੌਰ ਜੀ, ਉਹ ਪਿੰਡ ਤੋਂ ਮੌਜੂਦਾ ਸਰਪੰਚ ਹੈ ਜੀ।
ਠੀਕ ਹੈ, ਤੇ ਕੀ ਮਾਮਲਾ ਹੋਇਆ?
ਮਾਮਲਾ ਕੁਛ ਨਹੀਂ ਜੀ, ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦੀ ਨਹੁੰ ਨਾਲ ਹੋਈ ਸੀ। ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ, ਠੀਕ ਹੈ ਜੀ। ਇਹ ਉਦੋਂ ਤੋਂ ਹੀ ਰੰਜਿਸ਼ ਰੱਖਦੇ ਸੀ ਸਾਡਾ, ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਦਾ ਨੁਕਸਾਨ ਕਰਨਾ ਸੀ, ਇਹਨਾਂ ਨੂੰ ਮਾਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਇਹ ਉਦੋਂ ਦੀ ਰੰਜਿਸ਼ ਚੱਲਦੀ ਆਉਂਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੂੰ ਅਕੈਡਮੀ ਆ, ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ, ਵੀ ਇਕੱਲਾ ਹੀ ਆਈ ਤੇ ਆਪਾਂ ਆਪਸ ਵਿੱਚ ਬਹਿ ਕੇ ਸਾਰੀ ਗੱਲ ਨਿਬੇੜ ਦੇਣੀ ਆ, ਠੀਕ ਹੈ ਜੀ, ਕਿਸੇ ਨੂੰ ਨਾਲ ਨਾ ਲੈ ਕੇ ਆਈ। ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ। ਮੈਂ ਅਕੈਡਮੀ ਗਿਆ, ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ। ਮੈਂ ਜਾਂਦੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ। ਮੇਰੇ ਪੈਰੀ ਹੱਥ ਲਾਉਣ ਦੇ ਨਾਲ ਇਹਨਾਂ ਨਾਲ ਹੀ ਸਤਨਾਮ ਸਿੰਘ ਸਾਬਕਾ ਸਰਪੰਚ ਬੈਠਾ ਸੀ, ਹਨਾ। ਉਹਨੇ ਕਿਹਾ, ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਇਹਦੇ ਜਲਦੀ। ਜਦੋਂ ਇੰਨੀ ਗੱਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਰਿਵਾਲਵਰ ਲੋਡ ਕਰਕੇ ਉਹਨੇ ਮੇਰੇ ਫਾਇਰ ਕੀਤਾ। ਮੈਂ ਹੱਥ ਮਾਰਿਆ ਤਾਂ ਉਹਨੂੰ ਮੇਰੇ ਸਿਰ ਨਾਲ ਗੋਲੀ ਖਹਿ ਕੇ ਲੰਘ ਗਈ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ, ਮੇਰੀ ਬਾਂਹ ਦੇ ਵਿੱਚ ਵੱਜ ਗਈ ਜੀ, ਸੱਜੀ ਬਾਂਹ ਦੇ ਵਿੱਚ ਵੱਜ ਗਈ ਵੱਜ ਗਈ, ਠੀਕ ਹੈ ਜੀ। ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਹੀ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਇਹਨੇ, ਮੈਂ ਮਹੀ ਛੁੱਟਿਆ ਇਹਨਾਂ ਕੋਲੋਂ ਜੀ, ਠੀਕ ਹੈ ਜੀ। ਤੇ ਰਘਵੀਰ ਸਿੰਘ ਸੋਹਲ ਵੀ ਉੱਥੇ ਮੌਜੂਦ ਸੀ ਮੌਕੇ ਤੇ, ਸਾਨੂੰ ਅਜੀਤ ਸਿੰਘ, ਠੀਕ ਹੈ ਜੀ। ਇਹ ਵੀ ਮੇਰੇ ਮਗਰ ਤੱਕ ਦੌੜੇ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਸਤਨਾਮ ਸਿੰਘ ਕੋਲ ਵੀ ਰਿਵਾਲਵਰ ਹੈਗਾ ਜੀ ਆਪਣਾ, ਉਹਨੇ ਵੀ ਮਗਰੋਂ ਫਾਇਰਿੰਗ ਕੀਤੀ। ਰਘਵੀਰ ਰਘਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ। ਮੈਂ ਮਸੀ ਜੀ ਆਪਣੀ ਜਾਨ ਬਚਾ ਕੇ ਛੱਡਿਆ। ਇਹਨਾਂ ਨੇ ਬਹੁਤ ਲਲਕਾਰੇ ਮਾਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ, ਅੱਜ ਮਾਰ ਕੇ ਛੱਡਣਾ। ਮੈਂ ਜੀ ਮਹੀਂ ਜਿੱਦਾਂ ਕਿੱਦਾਂ ਕਰ ਕਰਾ ਕੇ ਮੈਂ ਮਹੀਂ ਉਹ ਤੋਂ ਬਚ ਕੇ ਨਿਕਲਿਆ ਜੀ।
ਇਹ ਘੱਟੋ ਘੱਟ ਕਿੰਨੇ ਫਾਇਰ ਕੀਤੇ ਇਹਨਾਂ ਨੇ?
ਇਹਨਾਂ ਨੇ ਜੀ ਲਗਭਗ ਚਾਰ ਪੰਜ ਫਾਇਰ ਕੀਤੇ ਆ ਜੀ।
ਤੇ ਇਹ ਕਿੰਨੇ ਕੁ ਵਜੇ ਦਾ ਅਹ, ਸਮਾਂ ਸੀਗਾ ਇਹ?
ਸਮਾਂ ਜੀ ਉਹ ਤੇ ਢਾਈ ਕੁ ਵਜੇ ਦਾ ਹੋਣਾ ਕਰੀਬ ਜੀ, ਸਵਾ ਦੋ ਢਾਈ ਇੱਥੇ ਕਰੂਗੇ ਜੀ।
ਢਾਈ ਕੁ ਵਜੇ। ਤੇ ਇਹ ਕੀ ਹੈ?
ਕਰਦੇ ਕੁਛ ਨਹੀਂ ਜੀ, ਇਹਨਾਂ ਦੀ ਅਕੈਡਮੀ ਹੈ ਜੀ। ਅਕੈਡਮੀ ਤੇ ਮਤਲਬ ਲਗਭਗ ਹੈ ਨਹੀਂ ਉੱਥੇ ਕੋਈ ਬੱਚਾ ਬੁੱਚਾ, ਮਤਲਬ ਇੱਦਾਂ ਹੀ ਹੈ ਜੀ। ਹਾਂਜੀ।
ਤੇ ਜਿਹੜੀ ਰਿਵਾਲਵਰ ਹੈ ਉਹਨਾਂ ਦੀ ਆਪਣੀ ਲਾਇਸੈਂਸ?
ਪਤਾ ਨਹੀਂ ਜੀ ਹੁਣ ਉਹਨਾਂ ਦੀ ਉਹ ਲਾਇਸੈਂਸੀ ਰਿਵਾਲਵਰ ਸੀ ਕਿ ਉਹਨਾਂ ਕੋਲ ਦੋ ਨੰਬਰ ਦੀ ਜੀ। ਹਾਂਜੀ, ਉਹਨਾਂ ਨੇ ਉਹਦੇ ਵਿੱਚੋਂ ਫਾਇਰਿੰਗ ਕੀਤੀ। ਹਾਂਜੀ, ਨਾਲ ਸਤਨਾਮ ਸਿੰਘ ਸਰਪੰਚ ਕੋਲ ਵੀ ਰਿਵਾਲਵਰ ਸੀ ਜੀ, ਉਹਨੇ ਵੀ ਕੱਢ ਕੇ ਫਾਇਰਿੰਗ ਕੀਤੀ। ਮੇਰਾ ਮਗਰ ਮੇਰੇ ਨਾਲ ਗੁੱਤਮ ਗੁੱਤੀ ਹੋਈ, ਮੇਰਾ ਮਗਰ ਤੱਕ ਭੱਜੇ।
ਇਹ ਦੋਨੋਂ ਬੰਦੇ ਇਹ ਪਿੰਡ ਦੇ ਹੀ ਆ ਲੱਖਣ ਕਲਾਂ?
ਹਾਂਜੀ, ਦੋਨੇ ਸਾਡੇ ਪਿੰਡ ਦੇ ਆ ਜੀ।
ਪਿੰਡ ਦੇ ਹੀ।
ਤੇ ਰਘਵੀਰ ਸਿੰਘ ਸੋਹਲ ਨੇ ਵੀ ਪੂਰੀ ਮਗਰ ਵਾਹ ਲਾਈ ਵੀ ਮੈਨੂੰ ਮਤਲਬ ਵੀ ਇਹਨੂੰ ਜਦ ਬਚ ਕੇ ਨਾ ਜਾਵੇ, ਇਹਨੂੰ ਮਾਰਨਾ ਹੀ ਮਾਰਨਾ ਜੀ। ਹਾਂਜੀ, ਇੱਕ ਦੋ ਬੰਦੇ ਹੋਰ ਹੀ ਜੀ, ਉਹ ਮੈਨੂੰ ਜਦੋਂ ਮੇਰੇ ਗੋਲੀ ਵੱਜ ਗਈ, ਮੈਨੂੰ ਬੇਸੁਰਤ ਜਿਹਾ ਹੋ ਗਿਆ, ਮੈਨੂੰ ਨਹੀਂ ਉਹਨਾਂ ਦੀ ਜਾਣ ਪਛਾਣ ਆਈ। ਜਦੋਂ ਮੈਨੂੰ ਚੰਗੀ ਤਰ੍ਹਾਂ ਦਿਮਾਗ ਜਾਊਗਾ, ਮੈਂ ਉਹ ਵੀ ਦੱਸ ਦੂੰਗਾ ਜੀ। ਦੋ ਕੁ ਬੰਦੇ ਹੋਰ ਹੈਗੇ ਸੀ ਇਹਨਾਂ ਦੇ ਨਾਲ ਜੀ, ਜਿਹੜੇ ਸਾਈਡ ਤੇ ਖੜੇ ਸੀ, ਜਿਹੜੇ ਮਤਲਬ ਇਸ ਚੀਜ਼ ਕਰਕੇ ਖੜੇ ਸੀ ਵੀ ਜੇਕਰ ਇਹ ਭੱਜਦਾ ਤੇ ਇਹਨੂੰ ਆਪਾਂ ਫੜੀਏ ਤੇ ਮਾਰੀਏ। ਮਤਲਬ ਮੇਰੇ ਮਗਰ ਤੱਕ ਭੱਜੀ ਜੀ, ਇਹਨਾਂ ਨੇ ਪੂਰੀ ਵਾਹ ਡਾ ਲਈ ਮੈਨੂੰ ਮਾਰਨ।